ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਆਫਰ ਕਹਿ ਸਕਦੇ ਹਾਂ, ਬਹੁਤ ਵੱਡਾ ਆਫਰ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਪਾਰਟੀ ਵੀਅਰ ਸੂਟਾਂ ਤੇ ਅਤੇ ਬਹੁਤ ਭਾਰੀ ਡਿਸਕਾਊਂਟ ਅੱਜ ਦੇ ਵਾਲੇ ਸੂਟਾਂ ਦੇ ਉੱਪਰ, ਠੀਕ ਹੈ ਜੀ। ਤੁਸੀਂ ਸਾਰੇ ਸੂਟ ਦੇਖੋ ਧਿਆਨ ਦੇ ਨਾਲ, ਸੂਟ ਦੀ ਪਿਕ ਪਲੀਜ਼ ਉਹੀ ਪਾਇਓ ਜਿਨ੍ਹਾਂ ਨੇ ਸੂਟ ਲੈਣੇ ਹੋਣਗੇ। ਕਈ ਵਾਰੀ ਅਵੇਲੇਬਲ ਅਸੀਂ ਵੀ ਲਿਖ ਦਿੰਦੇ ਹਾਂ ਤੇ ਮੁੜ ਕੇ ਕੋਈ ਰਿਸਪਾਂਸ ਨਹੀਂ ਆਉਂਦਾ ਹੈਗਾ। ਅਸੀਂ ਜਿਨ੍ਹਾਂ ਨੂੰ ਦੇਣਾ ਹੁੰਦਾ ਸੀ ਪੰਜ ਚਾਰ ਮਿੰਟ ਵੇਟ ਕਰਦੇ ਹਾਂ ਕਿ ਸ਼ਾਇਦ ਇਹਨਾਂ ਦਾ ਕੋਈ ਰਿਸਪਾਂਸ ਆਵੇ। ਰਿਕੁਐਸਟ ਹੈ ਸਿਰਫ ਉਹੀ ਫੋਟੋ ਪਾਇਆ ਕਰੋ ਜਿਨ੍ਹਾਂ ਨੇ ਸੂਟ ਲੈਣੇ ਹੁੰਦੇ ਆ। ਤੇ ਮੇਰੇ ਇਸ ਆਫਰ ਵਾਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਮੈਂ ਚਾਹੇ ਸਾਢੇ ਛੇ ਸੌ ਵਾਲੇ ਸੂਟ ਪਾਏ ਸੀਗੇ, ਕੋਈ ਵੀ ਸੂਟ ਪਾਉਂਦੀ ਹਾਂ, ਮਤਲਬ ਹਰੇਕ ਹੀ ਸੂਟ ਸੋਲਡ ਆਊਟ ਹੁੰਦਾ। Thank you ਜੀ ਸਭ ਦਾ। ਤੇ ਫੀਡਬੈਕ ਵੀ ਬਹੁਤ ਮਤਲਬ ਇੰਨੇ ਕਰਨੇ ਆ ਕਿ ਸਾਨੂੰ ਸਟੱਫ ਬਹੁਤ ਪਸੰਦ ਆਇਆ, ਸਾਨੂੰ ਸੂਟ ਬਹੁਤ ਪਸੰਦ ਆਉਂਦੇ ਆ। Thank you ਸਭ ਦਾ ਜੀ, thank you so ਮੱਚ। ਅੱਜ ਵਾਲੇ ਸੂਟ ਤੁਹਾਨੂੰ ਬਹੁਤ ਵੱਡੇ ਆਫਰ ਤੇ ਦੇ ਰਹੇ ਹਾਂ, ਪਾਰਟੀ ਵੀਅਰ ਸੂਟ ਨੇ ਜੀ ਸਾਰੇ। ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜੋ ਵੀ ਸੂਟ ਤੁਸੀਂ ਅੱਜ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਪੇਮੈਂਟ ਆਨਲਾਈਨ ਰਹੇਗੀ ਜੀ, ਪਹਿਲਾਂ ਪੇਮੈਂਟ ਹੋਏਗੀ ਤੇ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਸੂਟ ਕੋਰੀਅਰ ਕਰਵਾਵਾਂਗੇ, ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਓ। ਤੇ ਸ਼ੁਰੂ ਕਰਦੇ ਹਾਂ ਬਹੁਤ ਸੋਹਣੇ ਸੋਹਣੇ ਜਿਹੇ ਸੂਟਾਂ ਤੋਂ। ਹੈਂਡ ਵਰਕ ਦੀ ਕਲੈਕਸ਼ਨ ਰਹੇਗੀ ਤੇ ਪਾਰਟੀ ਵੀਅਰ ਸੂਟ ਰਹਿਣਗੇ ਜੀ ਸਾਰੇ। ਕੁਛ ਇੱਕ ਗਰਲਿਸ਼ ਲੁੱਕ ਦੇ ਸੂਟ ਨੇ, ਹਰੇਕ ਏਜ ਵਾਸਤੇ ਸੂਟ ਹੋਣਗੇ। ਪ੍ਰਾਈਸ ਅੱਜ ਦੀ ਵੀਡੀਓ ਦਾ ਰਹੇਗਾ ਜੀ ਪੰਤਾਲੀ ਸੌ, ਪੰਤਾਲੀ ਸੌ ਪ੍ਰਾਈਸ ਆ। ਸੂਟ ਰਹਿਣਗੇ ਸਾਰੇ, ਕੋਈ ਸੂਟ ਹੋਏਗਾ ਜੀ ਇਹਨਾਂ 'ਚ ਪਚਵੰਜਾ ਸੌ, ਛੇ ਹਜ਼ਾਰ ਤੱਕ ਦੇ ਸੂਟ ਵੀ ਨੇ ਤੇ ਕੁਛ ਇੱਕ ਬਿਲਕੁਲ ਨਵਾਂ ਸਟਾਕ ਆ ਜਿਹੜੇ ਅਸੀਂ ਤੁਹਾਨੂੰ ਦੇ ਰਹੇ ਹਾਂ, ਠੀਕ ਹੈ। ਇਹ ਬਿਲਕੁਲ ਨਵਾਂ ਸਟਾਕ ਆ ਤੇ ਪ੍ਰਾਈਸ ਪਚਵੰਜਾ ਸੌਰੀ ਪੰਤਾਲੀ ਸੌ ਰਹੇਗਾ। ਸਾਰੇ ਸੂਟ ਪਚਵੰਜਾ ਸੌ ਦੇ ਕੱਢਣੇ ਹੁੰਦੇ ਆ ਵੈਸੇ ਇਹ ਵਾਲੇ। ਤੇ ਪੰਤਾਲੀ ਸੌ ਦੇ ਵਿੱਚ ਤੁਹਾਨੂੰ ਇਹ ਕਰੇਪ ਦਾ ਸੂਟ ਮਿਲੇਗਾ ਜੀ ਤੇ ਟੋਟਲੀ ਹੈਂਡ ਵਰਕ ਦੇ ਨਾਲ ਸੂਟ ਮਿਲੇਗਾ। ਬਾਜੂ ਤੇ ਵੀ ਵਰਕ ਆ, ਕਟਦਾਨੇ ਦਾ ਕੰਮ ਹੈ ਸਾਰਾ, ਬਹੁਤ ਸੋਹਣਾ ਸੂਟ ਆ, ਠੀਕ ਹੈ ਜੀ। ਇਹ ਤੁਹਾਨੂੰ ਮਿਲੇਗਾ ਜੀ ਸਲਵਾਰ ਦੇ ਪੌਂਚਿਆਂ ਦੇ ਉੱਪਰ ਕੰਮ, ਬਹੁਤ ਯੂਨੀਕ ਜਿਹਾ ਕੰਮ ਹੋਇਆ ਹੋਇਆ, ਠੀਕ ਹੈ। ਨਾਲ ਹੈਗਾ ਚਨੌਨ ਸ਼ਿਫੋਨ ਦਾ ਖੁੱਲਾ ਡੁੱਲਾ ਜਿਹਾ ਲੰਮਾ ਚੌੜਾ ਜਿਹਾ ਦੁਪੱਟਾ। ਤੁਸੀਂ ਕਿਸੇ ਨੂੰ ਗਿਫਟ ਦੇਣੇ ਆ ਜਾਂ ਫਿਰ ਸਟਿਚ ਕਰਾ ਕੇ ਪਾਣੇ ਆ ਤਾਂ ਬਹੁਤ ਸੋਹਣੀ ਆਈਟਮ ਆ। ਇਸੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਦਿੰਨੇ ਆ। ਪੰਤਾਲੀ ਸੌ ਪ੍ਰਾਈਸ ਆ ਜੀ ਤੇ ਸ਼ਿਪਿੰਗ ਅਲੱਗ ਤੋਂ ਰਹੂਗੀ ਕਿਉਂਕਿ ਇਹਨਾਂ ਦੇ ਵਿੱਚ ਕੋਈ ਮਾਰਜਨ ਨਹੀਂ ਹੁੰਦੇ ਹੈਗੇ। ਆਫਰ ਵਾਲੇ ਸੂਟਾਂ ਦੇ ਵਿੱਚ ਸ਼ਿਪਿੰਗ ਤੁਹਾਨੂੰ ਖੁਦ ਦੇਣੀ ਪਏਗੀ। ਮਰਜੈਂਟਾ ਕਲਰ ਦਾ ਸੂਟ ਆ, ਠੀਕ ਹੈ ਜੀ। ਤੇ ਇਹ ਕਲਰ ਬਹੁਤ ਪਿਆਰਾ, ਜਿੱਦਾਂ ਇੱਕ ਮੈਰੂਨ ਡਾਰਕ ਕਾਫੀ ਜਿਹਾ ਸ਼ੇਡ ਹੁੰਦਾ ਉਹ ਵਾਲਾ ਕਲਰ ਆ।
ਸੇਮ ਹੀ ਡਿਜ਼ਾਈਨ 'ਚ ਰਹਿਣਗੇ, ਪੌਂਚਿਆਂ ਤੇ ਵਰਕ ਆ, ਬਾਜੂ ਤੇ ਵਰਕ ਆ ਤੇ ਸਾਰੇ ਸ਼ਰਟ ਦਾ ਫਰੰਟ ਵਰਕ ਤੁਸੀਂ ਦੇਖ ਲਿਆ। ਵਾਈਨ ਕਲਰ ਆ, ਠੀਕ ਹੈ ਜੀ। ਇੱਕ ਹੈਗਾ ਪਰਪਲ ਕਲਰ ਇਹਦੇ ਵਿੱਚ ਤੇ ਇੱਕ ਮਿਲ ਜੇਗਾ ਤੁਹਾਨੂੰ ਇਹ ਪੀਕੌਕ ਸ਼ੇਡ। ਸੱਤ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਬਹੁਤ ਸੋਹਣਾ ਸੂਟ ਆ ਤੇ ਪ੍ਰਾਈਸ ਹੈਗਾ ਜੀ, ਪ੍ਰਾਈਸ ਹੈਗਾ ਪੰਤਾਲੀ ਸੌ। ਇਹ ਸੇਮ ਡਿਜ਼ਾਈਨ ਹੈ ਦੋਨੋਂ? ਓਕੇ। ਇਹ ਨੀਚੇ ਤੋਂ ਇਦਾਂ ਚੌਰਸ ਆਏਗਾ, ਮੈਨੂੰ ਲੱਗਾ ਥੋੜਾ ਡਿਫਰੈਂਟ ਆ, ਇਹਦੀ ਵੱਡੀ ਲੱਗੀ ਵੀ ਆ। ਪ੍ਰਾਈਸ ਹੈਗਾ ਪੰਤਾਲੀ ਸੌ ਅੱਜ ਦੀ ਸਾਰੀ ਵੀਡੀਓ ਦਾ। ਇਹ ਵਾਲਾ ਸੂਟ ਹੈਗਾ ਜੀ ਸਤਵੰਜਾ ਸੌ ਦਾ, ਸਤਵੰਜਾ ਸੌ ਵਾਲਾ ਸੂਟ ਅੱਜ ਅਸੀਂ ਤੁਹਾਨੂੰ ਸਿਰਫ ਪੰਤਾਲੀ ਸੌ ਦੇ ਵਿੱਚ ਹੀ ਦੇ ਰਹੇ ਹਾਂ। ਬਹੁਤ ਪਿਆਰਾ ਸਟੱਫ ਹੈ ਇਸ ਸੂਟ ਦਾ। ਸ਼ਿਮਰ ਦੀ ਕਲੈਕਸ਼ਨ ਹੈ ਜੀ। ਇਹ ਸ਼ਿਮਰ ਦੀ ਸ਼ਰਟ ਆ, ਬਿਲਕੁਲ ਪਿਓਰ ਦੇ ਉੱਪਰ, ਕਟਦਾਨੇ ਦਾ ਸੂਟ ਆ, ਹੈਵੀ ਬਾਜੂ ਤੇ ਕੰਮ ਹੈ ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੈ। ਦੁਪੱਟੇ ਦੀ ਲੁੱਕ ਦੇਖਿਓ ਜੀ, ਇਹ ਹੈਗੀ ਇਹਦੇ ਦੁਪੱਟੇ ਦੀ ਲੁੱਕ। ਬਹੁਤ ਪਿਆਰਾ ਸੂਟ ਹੈ, ਹੈਵੀ ਵਰਕ ਦੇ ਨਾਲ ਮਿਲੂਗਾ ਜੀ। ਪ੍ਰਾਈਸ ਬਹੁਤ ਜ਼ਿਆਦਾ ਘੱਟ ਆ। ਮਰਜੈਂਟਾ ਸ਼ੇਡ ਆ ਤੇ ਪਰਪਲ ਕਲਰ ਇਹਦੇ ਵਿੱਚ, ਇੱਕ ਤੁਹਾਨੂੰ ਮਿਲ ਜੇਗਾ ਰਾਮਾ ਗ੍ਰੀਨ। ਚਾਰ ਕਲਰ ਇੱਕ ਤੋਂ ਇੱਕ ਨੇ। ਇੱਕ ਰਸਟ ਕਲਰ ਤੁਸੀਂ ਦੇਖ ਹੀ ਲਿਆ। ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਲੁੱਕ ਦਿੰਨੇ ਆ ਜੀ। ਸ਼ਿਮਰ ਦੀ ਸ਼ਰਟ ਆ, ਵਰਕ ਦੀ ਲੁੱਕ ਦੇਖ ਲਿਓ। ਇਹ ਹੈਗਾ ਜੀ ਵੀ ਨੈਕ ਦੇ ਵਿੱਚ, ਕਲੀਆਂ ਸਟਾਈਲ ਦੇ ਵਿੱਚ ਬਹੁਤ ਪਿਆਰਾ ਹੈਂਡ ਵਰਕ, ਠੀਕ ਹੈ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੇਗਾ, ਬਾਜੂ ਤੇ ਆਏਗਾ। ਟੋਟਲੀ ਹੈਂਡ ਵਰਕ ਦੇ ਉੱਪਰ ਕੰਮ ਹੈ ਇਹ ਸਾਰੇ। ਇਹ ਹੈਗਾ ਜੀ ਪੈਂਟ ਦੇ ਉੱਪਰ, ਸਲਵਾਰ ਦੇ ਉੱਪਰ ਕੰਮ, ਠੀਕ ਹੈ। ਇਦਾਂ ਕਰੇਪ ਦੀ ਸਲਵਾਰ ਆ, ਉਹਦੀ ਆਪਣੀ ਮੂਹਰੀ ਬਣ ਜਾਏਗੀ ਤੇ ਇਹ ਬਹੁਤ ਸੋਹਣਾ ਜਿਹਾ ਫਲਾਰ ਆ ਜਾਏਗਾ। ਇਹਦੇ ਨਾਲ ਸ਼ਿਮਰ ਦਾ ਹੀ ਦੁਪੱਟਾ ਰਹੇਗਾ। ਕਰੇਪ ਦੀ ਸਲਵਾਰ ਆ, ਸ਼ਿਮਰ ਦਾ ਦੁਪੱਟਾ ਤੇ ਸ਼ਿਮਰ ਦੀ ਹੈਗੀ ਆ ਸ਼ਰਟ, ਲੰਮਾ ਚੌੜਾ ਦੁਪੱਟਾ ਲੇਸਿਸ ਦੇ ਨਾਲ highlight, full functional suit. Colour ਬਹੁਤ ਪਿਆਰੇ ਆ। ਇਹ ਲੈਮਨ ਮਹਿੰਦੀ ਜਿਹਾ ਸ਼ੇਡ ਆ ਜਾਂਦਾ ਜੀ। ਦੋ ਕਲਰ ਨੇ ਇਹਦੇ ਵਿੱਚ, ਦੋਨੋਂ ਹੀ ਬਹੁਤ ਸੋਹਣੇ ਆ। ਨੈਕਸਟ ਇੱਕ ਯੂਨੀਕ ਜੀ ਲੁੱਕ ਦਾ ਸੂਟ ਦਿੰਨੇ ਆ। ਇਹ ਹੈਗਾ ਬ੍ਰਾਂਡਡ ਜਿਹਾ ਪੀਸ ਆ, ਬਹੁਤ ਸੋਹਣਾ, ਨੈਕ ਦੇ ਉੱਪਰ ਵਰਕ ਆ, ਬ੍ਰੋਕੇਟ ਦੀ ਸ਼ਿਮਰ ਦੀ ਸ਼ਰਟ ਆ। ਇੱਕ ਘੇਰੇ ਤੇ ਵੀ ਵਰਕ ਆ, ਪੱਟੀ ਦਿੱਤੀ ਹੋਈ ਹੈ ਜੀ, ਲੈਂਥ ਤੁਹਾਡੇ ਅਕੋਰਡਿੰਗ ਦੀ ਸ਼ਾਰਟ ਹੋ ਜਾਏਗੀ। ਇੱਕ ਐਕਸਟਰਾ ਪੱਟੀ ਇਹ ਦਿੱਤੀ ਹੋਈ ਹੈ, ਇਹਨੂੰ ਬਾਜੂ ਤੇ ਜਾਂ ਬੈਕ ਪੱਲੇ ਤੇ ਤੁਸੀਂ ਐਡਜਸਟ ਕਰਵਾ ਸਕਦੇ ਹੋ ਜਾਂ ਫਿਰ ਮੂਰੀਆਂ ਤੇ ਕਰਵਾ ਸਕਦੇ ਹੋ ਸਲਵਾਰ ਦੀਆਂ ਤੇ।
ਠੀਕ ਹੈ, ਸਿਲਕ ਦੀ ਸਲਵਾਰ ਹੈ ਜੀ ਤੇ ਔਰਗੈਂਜ਼ਾ ਦਾ ਹੈਗਾ ਦੁਪੱਟਾ। ਠੀਕ ਹੈ ਜੀ, ਦੇਖੋ ਦੁਪੱਟਾ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ, ਕਿਉਂਕਿ ਬਹੁਤ ਸੋਹਣੇ ਸੋਹਣੇ ਸੂਟ ਮੈਨੂੰ ਚੁਣ ਚੁਣ ਕੇ ਲੈ ਕੇ ਆਣੇ ਪੈਂਦੇ ਆ ਤੁਹਾਡੇ ਵਾਸਤੇ। ਕਲਰ ਤਿੰਨ ਤੇ ਇੱਕ ਸੂਟ ਹੋਰ ਬਹੁਤ ਸੋਹਣਾ ਹੈ। ਪੰਤਾਲੀ ਸੌ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਰਹੂਗਾ। ਸਟੱਫ ਬਹੁਤ ਜ਼ਿਆਦਾ ਫਾਈਨ ਹੈ ਇਸ ਸੂਟ ਦਾ। ਗੋਟਾ ਪੱਤੀ ਦਾ ਕੰਮ ਹੈ ਸਾਰੇ ਤੇ, ਹੈਂਡ ਵਰਕ ਦੇ ਨਾਲ ਤਿੱਲੇ ਦਾ ਕੰਮ ਹੈ ਜੀ। ਘੇਰੇ ਦੇ ਉੱਪਰ ਬਹੁਤ ਸੋਹਣੇ ਪੱਟੀ ਦੇ ਉੱਪਰ ਟਸਲਸ ਲੱਗੇ ਹੋਏ ਹੈ ਵਾਲੇ। ਤੇ ਇਹ ਸਲਵਾਰ ਹੋ ਗਈ ਇਹਦੀ। ਗਰਮੀ ਸਰਦੀ ਦੋਨਾਂ ਮੌਸਮਾਂ 'ਚ ਪੈਣੇ ਵਾਲਾ ਸੂਟ ਆ। ਦੇਖੋ, ਗਰਲਿਸ਼ ਲੁੱਕ ਦਾ ਸੂਟ ਆ, ਬਹੁਤ ਸੋਹਣਾ। ਠੀਕ ਹੈ, ਪੈਂਟ, ਸਲਵਾਰ, ਲੂਜ਼ ਪਲਾਜ਼ੋ, ਕੁਛ ਮਰਜ਼ੀ ਤੁਸੀਂ ਇਹਨਾਂ ਨਾਲ ਬਣਵਾ ਸਕਦੇ ਹੋ। ਜਿਹੜੇ ਕਲਰ ਦਾ ਪੈਚ ਹੈ, ਉਹ ਕਲਰ ਦੀ ਸਲਵਾਰ ਆ ਜਾਏਗੀ, ਸ਼ਰਟ ਦਾ ਕਲਰ ਸੇਮ ਰਹੇਗਾ। ਇਹ ਹੈਗੇ ਨੇ ਜੀ ਇਹਦੇ ਸੇਮ ਦੇ ਵਿੱਚ ਵੀ ਤਿੰਨ ਕਲਰ। ਹੈਵੀ ਸੂਟ ਦਿੰਦੇ ਆ, ਛੇ ਹਜ਼ਾਰ ਵਾਲਾ ਸੂਟ ਹੈ ਜੀ ਆਹ ਵਾਲਾ, ਤੇ ਚਨੌਨ ਦੇ ਉੱਪਰ ਸੂਟ ਆ। ਅੱਜ ਤੁਹਾਨੂੰ ਪੰਤਾਲੀ ਦੇ ਵਿੱਚ ਦੇ ਰਹੇ ਹਾਂ ਸੂਟ। ਪਿਓਰ ਦਾ ਸੂਟ ਹੈ ਇਹ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਆ। ਬਾਜੂ ਤੇ ਵੀ ਹੈਵੀ ਵਰਕ ਹੈ ਇਹ ਸਾਰੇ। ਸਿਲਕ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਹੀ ਹੈਗਾ ਇਹਦੇ ਨਾਲ ਲੰਮਾ ਚੌੜਾ ਜਿਹਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਕਲਰ ਇਹ 'ਚ ਵੀ ਤੁਹਾਨੂੰ ਦੋ ਮਿਲ ਜਾਣਗੇ। ਇਹਦਾ ਸੈਕੰਡ ਕਲਰ ਆ। ਨੈਕ ਦੇ ਉੱਪਰ ਪ੍ਰੋਪਰ ਹੈਂਡ ਵਰਕ ਦੇ ਨਾਲ ਪੱਟੀ ਰਹੂਗੀ। ਨੈਕਸਟ ਸੂਟ ਹੈਗਾ ਔਰਗੈਂਜ਼ਾ ਦੇ ਉੱਪਰ। ਦੇਖੋ ਜੀ ਸੂਟ, ਬਹੁਤ ਪਿਆਰਾ ਸੂਟ ਹੈ। ਟੋਟਲੀ ਮਸ਼ੀਨੀ ਵਰਕ ਦੇ ਨਾਲ, ਇਹਦਾ ਮਸ਼ੀਨੀ ਵਰਕ ਦੇ ਨਾਲ ਇਦਾਂ ਦੇਖੋ ਕਟ ਵਰਕ ਕਰਕੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਇਹ ਕਢਾਈ ਬਹੁਤ ਪਿਆਰੀ ਆ। ਜਾਰਜਟ ਦੇ ਉੱਪਰ ਹੈਗੀ ਹੈ ਜੀ ਇਹਦੀ, ਜਾਰਜਟ ਕਰੇਪ ਦੇ ਉੱਪਰ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਦੇਖੋ ਕਿੰਨਾ ਪਿਆਰਾ ਜਿਹਾ ਇਹਦਾ ਦੁਪੱਟਾ। ਇਹ ਬਣਨਗੇ ਜੀ ਡਿਜ਼ਾਈਨਰ ਪੀਸ, ਬਹੁਤ ਸੋਹਣੇ। ਕਲਰ ਦੋ ਨੇ, ਇੱਕ ਹੈਗਾ ਨੇਵੀ ਬਲੂ। ਠੀਕ ਹੈ ਜੀ, ਨੈਕਸਟ ਦਿਖਾ ਰਹੇ ਹਾਂ। ਵਰਕ ਦੇਖੋ, ਓਰੀਜਨਲ ਮਿਰਰ ਦੇ ਨਾਲ ਹੈ, ਗੋਟਾ ਪੱਤੀ ਦਾ ਕੰਮ ਹੈ ਜੀ। ਸ਼ਿਮਰ ਦੀ ਹੈਗੀ ਹੈ ਸ਼ਰਟ।
ਠੀਕ ਹੈ ਜੀ। ਕਰੇਪ ਦੀ, ਸੌਰੀ, ਸਿਲਕ ਦੀ ਸਲਵਾਰ ਆ। ਦੁਪੱਟਾ ਇਸ ਸੂਟ ਦਾ ਦੇਖਣ ਵਾਲਾ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਪਿਓਰ ਬਰੋਕੇਟ ਦਾ, ਸਿੰਗਲ ਦੁਪੱਟਾ, ਦੁਪੱਟਾ ਹੀ ਸਤਾਈ ਸੌ ਦਾ ਜੀ। ਠੀਕ ਹੈ ਜੀ, ਕਲਰ ਦੋ ਤੇ ਪ੍ਰਾਈਸ ਹੈਗਾ ਪੰਤਾਲੀ। ਨੈਕਸਟ ਦੇ ਰਹੇ ਹਾਂ, ਲਾਸਟ ਪੀਸ ਬਚਣ ਕਰਕੇ ਸੂਟ ਦੇ ਰਹੇ ਹਾਂ ਜੀ। ਪ੍ਰਾਈਸ ਕਾਫੀ ਸੀਗਾ ਇਹ ਸੂਟ ਦਾ ਵੀ। ਲਾਸਟ ਪੀਸ ਪਿਆ ਇਹ ਵਾਲਾ, ਟੋਟਲੀ ਪਰਲਸ ਦੇ ਨਾਲ ਬਹੁਤ ਸੋਹਣਾ ਸੂਟ ਹੈ। ਔਰਗੈਂਜ਼ਾ ਦੀ ਸ਼ਰਟ ਆ ਤੇ ਸਿਲਕ ਦੀ ਸਲਵਾਰ। ਦੁਪੱਟੇ ਦੀ ਲੁੱਕ ਦੇਖੋ ਜੀ, ਪਏ ਦੀ ਪਹਿਲਾਂ ਦੇਖ ਲਓ, ਇਦਾਂ ਮਲਟੀ ਜਿਹੇ ਕਲਰ ਆਣਗੇ, ਲਾਈਟ ਲਾਈਟ ਜਿਹੇ ਸ਼ੇਡ ਇਹਦੇ ਵਿੱਚ, ਤੇ ਬਾਕੀ ਖੋਲਣ ਤੋਂ ਬਾਅਦ ਲੁੱਕ ਦੇਖੋ। ਇਹ ਹੈਗਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਬਹੁਤ ਘੱਟ ਪ੍ਰਾਈਸ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਰਿਹਾ। ਠੀਕ ਹੈ ਜੀ, ਪੈਂਹਠ ਸੀਗਾ ਪ੍ਰਾਈਸ ਇਹਨਾਂ ਸੂਟਾਂ ਦਾ। ਨੈਕਸਟ ਹੈਗਾ ਪਿਓਰ ਔਰਗੈਂਜ਼ਾ ਦੀ ਸ਼ਰਟ, ਮੈਟਲ ਸਟਾਈਲ 'ਚ ਦਾ ਕੰਮ ਹੋਇਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ ਮੈਟਲ ਤੇ ਵਰਕ ਹੈ ਸਾਰਾ ਹੀ। ਕਰੇਪ ਦੀ ਸਲਵਾਰ ਹੈ ਪਿਓਰ ਦੀ ਤੇ ਦੁਪੱਟੇ ਦੀ ਲੁੱਕ ਦੇਖੋ ਜੀ, ਔਰਗੈਂਜ਼ਾ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਬਹੁਤ ਪਿਆਰਾ ਸੂਟ ਹੈ ਵੀ, ਤੇ ਹੁਣ ਤੁਹਾਨੂੰ ਇਹ ਵੀ ਪੰਤਾਲੀ ਦਾ ਹੀ ਮਿਲੇਗਾ। ਨੈਕਸਟ ਹੈਗਾ ਜੀ ਕਰੇਪ ਦਾ ਸੂਟ ਆ, ਪੰਜ ਹਜ਼ਾਰ ਪ੍ਰਾਈਸ ਸੀਗਾ। ਫੁੱਲ ਗਰਲਿਸ਼ ਲੁੱਕ ਦੇ ਸੂਟ ਹੈ, ਬਾਜੂ ਤੇ ਹੈਗਾ ਹੈਵੀ ਵਰਕ ਇਦਾਂ, ਕਰੇਪ ਦੀ ਸਲਵਾਰ ਆ ਤੇ ਇਹ ਹੈਗੀ ਹੈ ਦੁਪੱਟੇ ਦੀ ਲੁੱਕ। ਇੰਨੇ ਹੈਵੀ ਹੈਵੀ ਸੂਟ ਤੁਹਾਨੂੰ ਮਿਲ ਰਹੇ ਆ ਸਾਰੇ ਪੰਤਾਲੀ ਦੇ ਵਿੱਚ। ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦਾ ਖੋਜ ਕਲਾ ਦਾ ਸੂਟ ਹੈ ਜੀ, ਟੋਟਲੀ ਹੈਂਡ ਵਰਕ ਦੇ ਨਾਲ ਹੈ, ਉੱਪਰ ਜਿਹੜੀ ਵੀ ਸਿੱਪੀ ਹੈ, ਬਹੁਤ ਪਿਆਰਾ ਸੂਟ ਹੈ। ਨੀਚੇ ਘੇਰਾ ਮਸ਼ੀਨੀ ਵਰਕ ਦੇ ਨਾਲ ਆ, ਸਿਲਕ ਦੀ ਸਲਵਾਰ ਹੈ, ਸਿਲਕ ਤੇ ਹੀ ਰਹੂਗਾ ਜੀ ਸੂਟ, ਤੇ ਔਰਗੈਂਜ਼ਾ ਦਾ ਫੋਰ ਸਾਈਡਡ ਹੈਵੀ ਦੁਪੱਟਾ। ਜਿੱਦਾਂ ਮਰਜ਼ੀ ਕੈਰੀ ਕਰ ਸਕਦੇ ਹੋ ਤੁਸੀਂ ਦੁਪੱਟੇ ਨੂੰ, ਸਿਰ ਤੇ ਲੈ ਸਕਦੇ ਹੋ, ਸਾਈਡ ਦੁਪੱਟਾ ਲੈ ਸਕਦੇ ਹੋ। ਤੇ ਪ੍ਰਾਈਸ ਸੀਗਾ ਇਸ ਸੂਟ ਦਾ ਜੀ ਪੰਜ ਹਜ਼ਾਰ। ਇਹ ਦੇ ਰਹੀ ਹੈ ਜੀ ਤੁਹਾਨੂੰ ਸੱਤ ਸੱਤ ਅੱਠ ਅੱਠ ਹਜ਼ਾਰ ਵਾਲੇ ਸੂਟ ਅੱਜ ਇੱਕੋ ਹੀ ਪ੍ਰਾਈਸ ਦੇ ਵਿੱਚ।
ਇਹ ਸੂਟ ਮਿਲੇਗਾ ਤੁਹਾਨੂੰ। ਦੇਖੋ ਹੈਵੀ ਸੂਟ, ਬਹੁਤ ਸੋਹਣਾ ਵਰਕ ਹੈ, ਕਾਫੀ ਟ੍ਰੈਂਡਿੰਗ ਵਰਕ ਚੱਲ ਰਿਹਾ ਅੱਜ ਕੱਲ੍ਹ ਇਹ। ਇਹ ਹੈਗਾ ਜੀ ਇਹਦਾ ਦੁਪੱਟਾ ਸ਼ਿਮਰ ਔਰਗੈਂਜ਼ਾ ਦੇ ਉੱਪਰ। ਹੁਣ ਦੇਖੋ ਜੀ, ਇਹ ਵਾਲਾ ਸੂਟ ਜਿਹਦੇ ਵੀ ਲੱਕ 'ਚ ਹੋਇਆ ਉਹਦੀ ਤਾਂ ਲੋਟਰੀ ਲੱਗ ਜਾਣੀ। ਪਚੱਤਰ ਸੌ ਪ੍ਰਾਈਸ ਸੀਗਾ ਸੂਟ ਦਾ। ਲਾਸਟ ਪੀਸ ਕਰਕੇ ਕੱਢ ਰਹੇ ਹਾਂ ਸੂਟ ਇਹ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਦੇ ਸਾਰੀ ਲੋਟਰੀ ਲੱਗਣ ਵਾਲੀ ਸੂਟ ਨੇ ਜੀ, ਉਹ ਤੁਸੀਂ ਖੁਦ ਦੇਖ ਸਕਦੇ ਹੋ। ਦੇਖੋ ਦੁਪੱਟਾ, ਕੰਟਰਾਸਟ ਸੂਟ ਆ, ਬਹੁਤ ਪਿਆਰੇ ਪੀਸ ਆ। ਔਰਗੈਂਜ਼ਾ ਦਾ ਓਰੀਜਨਲ ਸੂਟ ਹੈ ਜੀ, ਖੋਜ ਕਲਾ ਬ੍ਰਾਂਡ ਦਾ, ਬਹੁਤ ਪਿਆਰਾ ਸੂਟ ਹੈ। ਬੈਕ ਸਾਈਡ ਤੇ ਵੀ ਪ੍ਰੋਪਰ ਵਰਕ ਮਿਲੇਗਾ ਐਦਾਂ। ਬਹੁਤ ਸੋਹਣੇ ਸੂਟ ਹੈ, ਲੂਜ਼ਰ ਵਿੱਚ ਫਿਟਿੰਗ ਰੱਖ ਕੇ ਬਣਾਓ ਇਹਨਾਂ ਸੂਟਾਂ ਨੂੰ। ਏ ਲਾਈਨ ਦੇ ਵਿੱਚ ਦੇਖੋ ਸੂਟ, ਦੁਪੱਟਾ। ਨੈਕਸਟ ਨੈਕ ਦੇ ਉੱਪਰ ਹੈਵੀ ਵਰਕ ਹੈ, ਸਾਰਾ ਹੀ ਕਟਦਾਣੇ ਦਾ ਕੰਮ ਹੈ ਜੀ, ਬਹੁਤ ਬਰੀਕੀ। ਜਿਹੜੀ ਸਿੱਪੀ ਲੱਗੀ ਹੋਈ ਹੈ ਨਾ, ਤੁਸੀਂ ਇਹਨੂੰ ਇਦਾਂ ਵੀ ਕਰ ਕਰਕੇ ਦੇਖੋ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਵੀ ਸਿੱਪੀ ਵੀ ਲੱਗੀ ਹੋਈ ਹੈ। ਇਹ ਇਦਾਂ ਦੇ ਵਰਕ ਨੇ। ਮੇਨ ਹੁੰਦਾ ਜੀ ਬ੍ਰਾਂਡ ਤੇ ਡਿਪੈਂਡ ਤੇ ਇਹਨਾਂ ਦੇ ਵਰਕ ਦੀ ਫਿਨਿਸ਼ਿੰਗ ਤੇ। ਇਹ ਮਿਲੇਗਾ ਜੀ ਤੁਹਾਨੂੰ ਦੁਪੱਟਾ। ਦੇਖੋ ਜੀ ਸੂਟ, ਬਾਜੂ ਹੈਵੀ, ਘੇਰਾ ਹੈਵੀ, ਠੀਕ ਹੈ, ਕਰੇਪ ਦੀ ਸਲਵਾਰ। ਇਹ ਮਿਲੇਗਾ ਤੁਹਾਨੂੰ ਦੁਪੱਟਾ ਹੈਵੀ ਵਰਕ ਦੇ ਨਾਲ। ਸੇਮ ਦੇ ਵਿੱਚ ਹੀ ਕਲਰ ਆ, ਸੈਕਿੰਡ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਆ। ਨੈਕਸਟ ਜਿਹੜਾ ਸੂਟ ਮੇਰੇ ਪਾਇਆ ਹੁੰਦਾ ਪਰਪਲ ਕਲਰ ਦਾ, ਉਹ ਵਾਲਾ ਸੂਟ ਹੈ ਜੀ। ਮੇਰੀ ਖੁਦ ਦੀ ਪਰਚੇਜ਼ਿੰਗ ਹੈ ਪੰਜ ਹਜ਼ਾਰ, ਮੈਂ ਪੰਜ ਹਜ਼ਾਰ ਦਾ ਸੂਟ ਪਾਉਂਦੀ ਹੁੰਦੀ ਹਾਂ ਉਹ ਵਾਲਾ, ਤੇ ਅੱਜ ਤੁਹਾਨੂੰ ਪੰਤਾਲੀ ਸੌ ਚ ਦੇ ਰਹੀ ਹਾਂ ਇਹ ਵਾਲਾ ਸੂਟ। ਲਾਸਟ ਕਲਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ।
ਤਾਂ ਹੀ ਕਹਿੰਦੀ ਅੱਜ ਸਭ ਦੀਆਂ ਲੋਟਰੀਆਂ ਲੱਗਣੀਆਂ, ਸੂਟ ਚੱਕ ਲਓ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਦੁਪੱਟਾ, ਇਹਦਾ ਸ਼ਰਟ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ ਸ਼ਿਮਰ ਦੇ ਉੱਪਰ। ਕੁਛ ਨਾ ਅਲੱਗ ਚੀਜ਼ ਆ ਜਿਹੜਾ ਇਹ ਵਾਲਾ ਸੂਟ ਹੈ, ਅਲੱਗ ਜਿਹਾ ਪੈਟਰਨ ਹੈ ਇਹਦਾ ਬਿਲਕੁਲ। ਇਹ ਹੈਗਾ ਦੁਪੱਟਾ, ਫੋਰ ਸਾਈਡ ਹੈਵੀ, ਵਿੱਚ ਰਹਿਣਗੇ ਸਾਰੇ ਚ ਵਰਕ। ਬਹੁਤ ਸੋਹਣਾ ਸੂਟ ਹੈ ਵੀ, ਸੈਮੀ ਦੇ ਵਿੱਚ ਬਣੇ ਹੋਏ ਆ। ਠੀਕ ਹੈ ਜੀ। ਇਹਦੀ ਸਲਵਾਰ ਦੇ ਉੱਪਰ ਹੈ, ਚਾਹੇ ਤੁਸੀਂ ਪੈਂਟ ਪਲਾਜ਼ੋ ਬਣਾ ਸਕਦੇ ਹੋ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਪਿਆਰੀ ਲੁੱਕ ਆ। ਇਹ ਹੈਗਾ ਨੈਕਸਟ, ਦੇਖੋ ਜੀ ਸੂਟ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ। ਇੱਕ ਪੀਸ ਤੁਹਾਨੂੰ ਦਿੰਨੇ ਆ ਕਰੇਪ ਦੇ ਉੱਪਰ, ਇਹ ਲਾਸਟ ਹੀ ਪੀਸ ਆ। ਪ੍ਰਾਈਸ ਸੀਗਾ ਛੇ ਹਜ਼ਾਰ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਸਾਰੇ ਫਰੰਟ ਦੇ ਵਿੱਚ ਵਰਕ ਹੈ ਜੀ। ਬਹੁਤ ਸੋਹਣਾ ਸੂਟ ਹੈ, ਕਰੇਪ ਦੀ ਸ਼ਰਟ ਹੈ ਇਹ, ਕਰੇਪ ਦੀ ਹੈਗੀ ਹੈ ਸਲਵਾਰ ਤੇ ਚਨੌਨ ਸ਼ਿਫੋਨ ਦਾ ਸਾਰੇ ਦੁਪੱਟੇ 'ਚ ਵਰਕ ਰਹੂਗਾ, ਫੋਰ ਸਾਈਡ ਪੇਸਟਿੰਗ ਦੇ ਨਾਲ। ਬਹੁਤ ਪਿਆਰਾ ਦੁਪੱਟਾ ਚਨੌਨ ਸ਼ਿਫੋਨ ਤੇ। ਪ੍ਰਾਈਸ ਰਹੂਗਾ ਅੱਜ ਦੀ ਵੀਡੀਓ ਦਾ ਪੰਤਾਲੀ ਸੌ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much. Organza ਦੇ ਉੱਪਰ ਰਹੇਗਾ ਜੀ ਇਹ ਵਾਲਾ ਸੂਟ। ਠੀਕ ਹੈ, ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ। ਇਹਨੂੰ ਕੋਈ ਤਾਰ ਵਰਕ ਬੋਲ ਦਿੰਦਾ, ਕੋਈ ਪਫ ਵਰਕ ਬੋਲ ਦਿੰਦਾ ਜੇ। ਇਹ ਹੈਗਾ ਇਦਾਂ ਦਾ ਹੀ ਦੁਪੱਟਾ ਨਾਲ ਔਰਗੈਂਜ਼ਾ ਦੇ ਉੱਪਰ ਹੀ। ਠੀਕ ਹੈ, ਤੇ ਇਹ ਹੈਗਾ ਜਾਰਜਟ ਦੇ ਉੱਪਰ ਬਣਿਆ ਹੋਇਆ ਪੀਸ, ਪੈਚ ਦੇ ਨਾਲ ਸੂਟ ਬਣਿਆ ਹੋਇਆ। ਕਾਫੀ ਘੱਟ ਪ੍ਰਾਈਸ 'ਚ ਸੂਟ ਜਾ ਰਹੇ ਆ ਇਹ ਵਾਲੇ। ਤੇ ਇਹ ਹੈਗਾ ਇਹਦਾ ਦੁਪੱਟਾ ਫੋਰ ਸਾਈਡ ਹੈਵੀ ਵਰਕ ਦੇ ਨਾਲ। ਇਸੇ ਰੇਂਜ ਕੱਢ ਰਹੇ ਆ ਜੀ। ਹੈਵੀ ਦਾ ਪ੍ਰਾਈਸ ਤੁਹਾਨੂੰ ਪਤਾ ਫਿਰ ਹੈਵੀ ਹੋਣਾ ਚਾਹੀਦਾ, ਬਟ ਅੱਜ ਤੁਹਾਨੂੰ ਇਸੇ ਰੇਂਜ ਕੱਢ ਰਹੇ ਹਾਂ ਸਾਰੇ ਸੂਟ। ਇਹ ਹੈਗਾ ਜੀ ਔਰਗੈਂਜ਼ਾ ਦੇ ਉੱਪਰ ਆਲ ਓਵਰ ਸੂਟ, ਮਸ਼ੀਨੀ ਵਰਕ ਦੇ ਨਾਲ ਪਫ ਵਰਕ ਕੀਤਾ ਹੋਇਆ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ, ਸੇਮ ਦੇ ਵਿੱਚ ਹੀ ਇੱਕ ਕਲਰ ਇਹ ਰੈਡੀ ਕੀਤਾ ਹੋਇਆ, ਔਰਗੈਂਜ਼ਾ ਦੇ ਉੱਪਰ ਨੇ ਸੂਟ।
ਇਹ ਵੀ ਔਰਗੈਂਜ਼ਾ ਦੇ ਉੱਪਰ ਆ। ਸਾਰੇ ਸੂਟਾਂ ਦਾ ਪੈਂਤੀ ਸੌ ਪ੍ਰਾਈਸ ਆ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਲੈ ਸਕਦੇ ਹੋ ਹੈਵੀ ਦੁਪੱਟੇ ਦੇ ਨਾਲ। ਇਹ ਸੂਟ ਅਸੀਂ ਕਾਫੀ ਵਾਰੀ ਰੈਡੀ ਕਰਵਾ ਚੁੱਕੇ ਤੇ ਇਹਦਾ ਪ੍ਰਾਈਸ ਸੀਗਾ ਸੂਟ ਦਾ ਬਿਆਲੀ ਸੌ ਦੇ ਲਗਭਗ, ਤੇ ਅੱਜ ਤੁਹਾਨੂੰ ਪੈਂਤੀ ਦੇ ਵਿੱਚ ਮਿਲੇਗਾ ਜੀ। ਜਾਰਜੱਟ ਦੇ ਉੱਪਰ ਆ ਸੂਟ ਇਹ, ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੇ ਵਿੱਚ ਇੱਦਾਂ ਬੂਟੀ ਆ ਸਾਰੇ 'ਚ, ਬਹੁਤ ਪਿਆਰਾ ਵਰਕ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ, ਤੇ ਬਾਕੀ ਕਮੈਂਟ ਕਰਕੇ ਦੱਸ ਦਿਓ ਜੀ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you so much.